ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਜੀ। ਦੋ ਤਾਜ਼ੀਆਂ ਸੂਈਆਂ ਵਹਿੜਾਂ ਨੇ, ਦੋ ਤੋਕੜ ਗੱਬਣਾਂ ਨੇ ਤੇ ਦੋ ਬਈ ਝੋਟੀਆਂ ਨੇ ਬਾਈ ਕੋਲੇ, ਬਹੁਤ ਚੰਗੀਆਂ ਦੰਦਾਂ ਚੋਂ ਖੀਰੀਆਂ। ਤੇ ਆਓ ਬਾਈ ਨਾਲ ਕਰਦੇ ਆ ਗੱਲਬਾਤ।
ਹਰਿਆਣੇ
ਹਰਿਆਣੇ ਦੀਆਂ ਨੇ ਬਾਈ ਕਹਿੰਦਾ, ਹਰਿਆਣੇ ਤੋਂ ਲੈਂਦੀਆਂ ਆ ਜਾਓ ਇੱਥੇ ਆ ਜਾਓ।
ਹਰਿਆਣੇ ਨੂੰ। ਹਾਂਜੀ, ਹਰਿਆਣੇ ਨੂੰ।
ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ।
ਵਧੀਆ।
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ, ਪਿੰਡ ਸੈਦੋਕੇ।
ਹੂੰ
ਨੰਬਰ ਹੈਗਾ ਉਨਾਨਵੇਂ ਛੇ ਛਿਆਸੀ ਜ਼ੀਰੋ ਤਰਵੰਜਾ ਤਿਰਾਸੀ।
ਜ਼ਿਲ੍ਹਾ ਕਿਹੜਾ ਪੈਂਦਾ?
ਉਨਾਨਵੇਂ।
ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਆਪਣਾ ਮੋਗਾ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ।
ਬਹੁਤ ਠੀਕ ਆ,
ਦੂਜਾ ਨੰਬਰ ਅਠਾਨਵੇਂ ਪੰਜ ਤਰਵੰਜਾ ਤਿਰਾਸੀ ਅੱਠ ਛਿਆਸੀ।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇ ਦੇ ਕਿੰਨੀ ਕੁ?
ਹਾਂ ਵੀਰੇ, ਖੀਰੀ ਆ ਹਾਲੇ। ਇਹ ਮੰਨ ਕੇ ਚੱਲ ਵੀ ਇੱਕ ਸਾਲ ਤੇ ਬਾਰਾਂ ਤੇਰਾਂ ਮਹੀਨਿਆਂ ਦੀ, ਮ- ਪੌਣੇ ਕੁ ਦੋ ਸਾਲ ਦੀ ਹੋ ਚੱਲੀ, ਬੋਲੀ ਨਹੀਂ ਜਾਣੀ ਦੀ।
ਠੀਕ ਆ।
ਬਹੁਤ ਚੰਗੀ ਆ ਗਈ, ਆਪਾਂ ਸਰਸੇ ਕੋਲੋਂ ਲਿਆਂਦੀ ਹਰਿਆਣੇ ਚੋਂ। ਇਹਦੀ ਮਾਂ ਨੇ ਦਿੱਤਾ ਚੌਵੀ ਪੱਚੀ ਕਿਲੋ ਦੁੱਧ।
ਹੂੰ ਝੋਲੀ ਝੋਲੀ ਬਹੁਤ ਚੰਗੀ ਹੈ ਨਾ।
ਹਾਂ, ਬਾਕੀ ਥਣ ਦੇਖ ਲਓ, ਦੰਦਾਂ ਦੀ ਬਿਲਕੁਲ ਕੱਚੀ ਆ।
ਹੂੰ
ਇਹ ਨਹੀਂ ਆ ਕਿ ਬੰਦਾ ਆਪਾਂ ਨੂੰ ਕਹਿ ਸਕਦਾ ਵੀ ਇਹ ਵੀਰੇ ਦੁੱਗੀ ਹੋਊਗੀ, ਜਮਾਂ ਬਿਲਕੁਲ ਕੱਚੀ ਆ, ਹਲੇ ਤੋੜਾ ਵੀ ਨਹੀਂ।
ਠੀਕ ਆ। ਹੂੰ ਖੋਲ ਲਾ, ਤੋੜ ਕੇ ਦਿਖਾ ਦੇ। ਫੇਸ ਚੰਗਾ, ਸੰਗ ਸਿੰਗ ਸੁੰਗ ਚੰਗਾ ਬਾਈ, ਕੱਦ ਵਿੱਡ ਚੰਗਾ, ਟੀਕੇ ਦੇ ਤਕਰੀਬਨ ਜਿਹੜੀ ਇਹ ਕਵਰ ਆ ਬਾਈ।
ਬਹੁਤ ਚੰਗੇ ਸਾਹਨ ਦੀ ਹਰਿਆਣੇ ਦੀ। ਇਹਦੀ ਮਾਂ ਨੰਬਰ ਲਿਆ ਸੀ ਹਰਿਆਣੇ ਦੇ ਵਿੱਚੋਂ।
ਠੀਕ ਆ।
ਹਾਂ,
ਹੂੰ ਤੇ ਮੁੱਲ ਕੀ ਆ ਭਰਾ ਇਹਦਾ?
ਇਹ ਮੁੱਲ ਵੀਰੇ ਆਪਾਂ ਕੁਛ ਕਹੇ ਬਿਆਲੀ ਹਜ਼ਾਰ ਦੀ ਦੇਵਾਂਗੇ। ਹਾਂ, ਜੱਸ ਨੂੰ ਮਾਨ ਤਾਨ ਵਿੱਚ ਹੋਈ ਹਜ਼ਾਰ ਪੰਜ ਸੌ ਦਾ, ਜੇ ਅਗਲਾ ਕੋਈ ਤੀਹ, ਆਪਾਂ ਪੈਂਤੀ ਛੱਤੀ ਦੀ ਲੈਣੀ ਆ, ਫੇਰ ਤਾਂ ਨਹੀਂ ਵੇਚਦੇ।
ਮਾਨਤਾਨ। ਠੀਕ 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 ਠੀਕ।
ਹੁਣ ਬਾਹਰ ਕੱਢ ਲੈ, ਕੁੱਤੇ ਨੂੰ ਕੁਛ ਨਹੀਂ ਕਹਿੰਦਾ,
ਮੁੱਲ ਬਿਆਲੀ ਹਜ਼ਾਰ ਰੁਪਇਆ, ਮਾਨਤਾਨ ਜਿਹੜਾ ਮੌਕੇ ਦੇ ਵਿੱਚੋਂ ਜ਼ਰੂਰ ਹੋ ਜੂ।
ਕੁੱਤੇ ਨੂੰ ਕੁੱਤੇ ਨੂੰ।
ਝੋਟੀ ਚੰਗੀ ਆ, ਥਣ ਕੱਲਾ ਕੱਲਾ ਚਾਰੇ ਨਿਖੜਵੇਂ, ਪਿੱਠ ਪੂੜਾ, ਕੱਦ ਬੈਠ ਤੇ ਹਾਂ ਸਹੀ
ਬਾਕੀ ਨਸਲ ਜਾਤ ਸਿੰਗੀ ਆ ਦੇਖ ਲਾ ਵੀ, ਹਲੇ ਗੂਠਾ ਲੰਘਦਾ ਨਹੀਂ ਸਿੰਗਾਂ ਵਿੱਚ ਦੀ।
ਸਹੀ ਗੱਲ ਆ। ਲੈ ਇੰਨੇ ਬਈ ਨੇੜੋਂ ਹੀ ਮੋੜੇ ਵਿੱਚ ਜਮਾਂ ਸਿੰਘ।
ਜਿੱਦੇ ਬਣ ਗਈ ਇੱਕ ਵਾਰ ਤਾਂ ਕਰਵਾ ਤੇ ਲੋਟ ਬਾਈ ਇਹਦੇ।
ਅੱਛਾ ਠੀਕ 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 ਠੀਕ।
ਹਾਂ, ਇਹ ਬੂਰੀ ਆ ਗਈ, ਇਹ ਵੀ ਹਰਿਆਣੇ ਦੀ ਆ।
ਅੱਗੇ ਬਈ ਦੋ ਨੰਬਰ ਤੇ ਬੂਰੀ, ਕਿੰਨੀ ਕੁ ਉਮਰ ਆ?
ਹਾਂ, ਇਹ ਬਸ ਖੀਰੀ, ਇਹ ਕਹਿੰਦੇ ਭੰਨਿਆ ਖੀਰ ਦਾ।
ਝੋਲੀ ਬਹੁਤ ਚੰਗੀ ਹੈ ਨਾ।
ਹਾਂ, ਇਹਦੀ ਮਾਂ ਦਾ ਚੌਵੀ ਪੱਚੀ ਕਿਲੋ ਦੁੱਧ ਦਾ ਰਿਕਾਰਡ ਸੀ ਸਾਫ।
ਹੂੰ
ਇਹ ਵੀ ਪਿਓਰ ਸਰਸੇ ਦੀ ਆ, ਹਰਿਆਣੇ ਚੋਂ ਹੀ ਆਪਣੇ ਕੋਲੋਂ।
ਠੀਕ ਆ। ਖੋਲ ਦੇ ਮਾੜੀ ਤੋਰ ਕੇ ਦਿਖਾ ਦੇ।
ਸਿੰਘ ਨਸਲ ਜਾਤ ਬੰਦਾ ਦੇਖ ਲੇ, ਦੰਦ ਵੀ ਆਪਾਂ ਪੱਟ ਕੇ ਦਿਖਾ ਦਾਂਗੇ ਬੰਦੇ ਨੂੰ, ਜਿਹੜੀ ਚੀਜ਼ ਕਹਾਂਗੇ ਉਹ ਨਹੀਂ ਹੋਊਗੀ।
ਫੇਸ ਚੰਗਾ ਬਈ ਲਿਆ ਚ। ਹੂੰ ਠੀਕ ਆ। ਹੂੰ ਸਿੰਗ ਸੁੰਗ ਠੀਕ ਆ ਬਈ, ਪਤਲੇ ਸਿੰਗ ਦੀ ਹੈ ਨਾ।
ਬਾਕੀ ਉਮਰ ਦੇ ਹਿਸਾਬ ਨਾਲ ਇਹ ਬੰਨ ਇਹਨਾਂ ਨੇ ਬਾਈ।
ਠੀਕ ਆ। ਟੀਕੇ ਦੇ ਤਕਰੀਬਨ ਕਾਵਲ ਜੀ ਆ ਨਾ।
ਕਾਵਲਾ ਕਾਵਲਾ ਕਾਵਲਾ।
ਹੂੰ ਰਾਜੀ ਰੂਜੀ ਫੁੱਲ ਪਿੱਠ ਪੂਰਾ।
ਉਦੋਂ ਛੋਟੀ ਸੀ, ਬੋਲੀ ਸੀ ਦੋ ਤਿੰਨ ਮਹੀਨੇ ਪਹਿਲਾਂ, ਫਿਰ ਕਰਵਾਈ ਨਹੀਂ ਸੀ।
ਠੀਕ ਆ। ਹੂੰ ਮੁੱਲ ਇਹਦਾ ਬਈ
ਬਸ ਜੱਸ ਨੂੰ ਦੋਨਾਂ ਦੀ ਇੱਕੋ ਹੀ ਆ ਬਾਈ ਇਹਨਾਂ ਦੀ।
ਬਿਆਲੀ ਹਜ਼ਾਰ, ਮਾਨਤਾਨ ਹੋ ਜੂ।
ਹਾਂ, ਮਾਂ ਤਾਂ ਹਜ਼ਾਰ ਪੰਜ ਸੌ ਦਾ ਹੋ ਜੇ, ਅਗਲਾ ਕਹੂ ਪੈਂਤੀ ਛੱਤੀ ਦੀ, ਫੇਰ ਤਾਂ ਆਪਾਂ ਦਿੰਦੇ ਨਹੀਂ।
ਠੀਕ ਆ। ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਸਮੀ ਪਲੀ ਰਾਜੀ ਰੂਜੀ ਫੁੱਲ ਆ, ਝੋਲੀ ਬਹੁਤ ਚੰਗੀ ਆ, ਸਿੰਗ ਬਹੁਤ ਚੰਗਾ।
ਥਾਂ ਥੁਣ ਬਹੁਤ ਚੰਗਾ ਗਾ, ਬਹੁਤ ਪਿਆਰੀ ਆ।
ਹੂੰ ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਥੱਲੋਂ ਜਿਹੜੀ ਨਹੀਂ ਬਣ ਗਈ ਦੱਸੂਗੀ ਵੀ ਮੈਂ ਹੈਗੀ।
ਅੱਗੇ ਬਈ ਤਿੰਨ ਨੰਬਰ, ਕਿੰਨੇ ਟਾਈਮ ਦੀ ਗੱਭਣ?
ਇਹ ਤੋਕੜ ਗੱਭਣਾ ਵੀਰੇ। ਇਹ ਬਈ ਆ ਪੰਦਰਾਂ ਤਰੀਕ ਨੂੰ ਤਿੰਨ ਮਹੀਨੇ ਹੋ ਜਾਣਗੇ, ਸਾਡੀ ਇਹ ਚੈੱਕ ਪਾਸ ਕਰਵਾਈ ਵੀ ਹੈ।
ਠੀਕ ਆ,
ਅਗਲਾ ਕਰਾ ਕੇ ਜਾ ਸਕਦਾ। ਸੱਤ ਕਿਲੋ ਦੁੱਧ ਆ ਦੋਨੇ ਟਾਈਮਾਂ ਦਾ, ਹੁਣ ਚੁਆਈ ਹੋਈ ਹੋਈ ਹੈ ਜੀ।
ਠੀਕ ਆ ਬਾਈ। ਸੂਆ ਕਿਹੜਾ ਬਾਈ?
ਸੂਏ ਦਾ ਦੂਜਾ ਵੀਰੇ, ਛੇ ਦੰਦ ਦਾ ਮੂੰਹ।
ਠੀਕ ਆ ਬਾਈ। ਖੋਲ ਖੋਲ ਦੇ, ਤੋੜ ਕੇ ਦਿਖਾ ਦੇ।
ਫੇਸ ਕੁਆਲਿਟੀ ਦੇਖ ਲੈ ਜੀ, ਸਾਰਾ ਕੁਝ ਸਹੀ ਆ।
ਫੇਸ ਕਰਮ ਵਾਲੀ ਦਾ ਬਹੁਤ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈਠ ਦੇ ਵਿੱਚ ਬਹੁਤ।
ਜਿੱਦਾਂ ਦੀ ਤਿਆਰ ਹੋਣੀ ਆ ਬਾਈ ਯਾਰ ਇੱਕ ਲੱਖ ਦਸ ਪੰਦਰਾਂ ਦੀ ਪੋਲੇ ਹੱਥ ਨਾਲ ਤਿਆਰ ਹੋਣਾ ਨੇ, ਬਹੁਤ ਸੀਜ਼ਨ ਦੇ ਵਿੱਚ ਉਹਨੇ ਆਉਣਾ।
ਠੀਕ ਆ। ਹੂੰ ਸਹੀ ਗੱਲ ਆ।
ਬਹੁਤ ਸੋਹਣੀ ਫੇਸ ਕੁਆਲਿਟੀ ਇਹਦੀ।
ਰਾਜੀ ਰੂਜੀ ਫੁੱਲ ਆ ਹਨਾ, ਕੱਦ ਬੈੱਡ ਰਾਜੀ ਰੂਜੀ ਫੁੱਲ, ਦੁੱਧ ਵੀ ਚੰਗਾ।
ਵੀ ਦੁੱਧ ਵੀ ਵੱਧ ਸਕਦੀ ਆ, ਵੀ ਆਪਾਂ ਨਾਰਮਲ ਜਾ ਕਹਿ ਕੇ ਅਗਲੇ ਨੂੰ ਸੱਤ ਕਿਲੋ ਦੇਣਾ।
ਹੂੰ
ਵੀ ਹਲੇ ਆਪਣੇ ਆਮ ਤੋਕੜਾਂ ਗਾਈਆਂ 'ਚ ਹੀ ਰਹਿੰਦੀ ਇੱਧਰ।
ਠੀਕ ਆ ਬਾਈ। ਮੁੱਲ ਬਾਈ ਇਹਦਾ?
ਇਹ ਬਾਈ ਮੁੱਲ ਕੁਛ ਹੈ, ਪੰਤਾਲੀ ਹਜ਼ਾਰ ਦੀ ਦੇਣੀ ਆਪਾਂ।
ਠੀਕ ਆ, ਮੁੱਲ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਓ, ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਆ। ਥਾਣ ਥੂਣ ਬਹੁਤ।
ਆਪਾਂ ਨੂੰ ਪਤਾ ਵੀ ਮੂਹਰੇ ਜੇ ਸੀਜ਼ਨ ਦੇ ਸਿਆਲ ਦੇ ਵਿੱਚ ਆਉਣੀ ਆ, ਇੱਕ ਦਸ ਦੀ, ਇੱਕ ਪੰਜ ਦੀ ਆਰਾਮ ਨਾਲ ਇਹਨੇ ਹੱਸ ਕੇ ਵਿਕ ਜਾਣਾ।
ਹੂੰ ਸਹੀ ਗੱਲ ਆ।
ਇਹ ਦੋ ਦੰਦ,
ਚਾਰ ਨੰਬਰ, ਦੋ ਦੰਦ।
ਦੋ ਦੰਦ ਪਿਓਰ ਵੀਰੇ, ਦੰਦ ਵੀ ਦਿਖਾਵਾਂਗੇ ਆਪਾਂ ਵੀਡੀਓ 'ਚ।
ਹੂੰ
ਹੁਣ ਇਸ ਟਾਈਮ ਇਹ ਥੱਲੇ ਦੁੱਧ ਬਾਰਾਂ ਤੇਰਾਂ ਵੀ ਕਹਿ ਦਿੰਦੇ, ਗਿਆਰਾਂ ਕਿਲੋ ਜਾਣੀ ਦੀ ਆਪਾਂ ਦੋ ਟਾਈਮ ਦਾ ਮਿਣ ਕੇ ਦੇ ਦਾਂਗੇ।
ਨੈਟ ਤਿਆਰ ਆ।
ਨੈਟ ਤਿਆਰ ਆ।
ਗੱਬਣ ਕਿੰਨੇ ਟਾਈਮ ਦੀ?
ਗੱਬਣ ਵੀਰੇ ਸਾਢੇ ਚਾਰ ਮਹੀਨਿਆਂ ਦੀ ਹੈ।
ਚੈੱਕ ਪਾਸ।
ਚੈੱਕ ਪਾਸ, ਚੈੱਕ ਕਰਾ ਕੇ ਦੇਵਾਂਗੇ, ਦੰਦ ਦਿਖਾ ਦਿਓ ਅਗਲੇ ਨੂੰ।
ਹੂੰ ਦੰਦ ਦਿਖਾ ਦੇ। ਓਕੇ, ਦੋ ਦੰਦ।
ਪਿਓਰ ਦੋ।
ਹੂੰ ਦੰਦ ਵੀ ਸਹੀ ਆ। ਖੋਲੇ ਮੜੀ ਤੋਰ ਕੇ। ਵੱਡਾ ਕੱਦ, ਦੁੱਧ ਵੀ ਚੰਗਾ ਦੱਸਿਆ ਬਾਈ, ਗੱਬਣ ਵੀ ਆ, ਚੈੱਕ ਪਾਸ ਆ, ਬਰੀਡ ਬਹੁਤ ਬਹੁਤ ਚੰਗੀ ਆ ਬਰੀਕੀ ਦੇ।
ਇਹ ਬਾਈ ਬੰਦੇ ਨੇ ਵੇਚੀ ਨਹੀਂ, ਉਹਨੇ ਬਾਹਰ ਜਾਣਾ ਕਰਕੇ ਬੰਦੇ ਨੇ ਹੁਣ ਵੇਚੀ ਆ। ਉਹਨੂੰ ਇੱਕ ਲੱਖ ਵੀਹ ਪੱਚੀ ਹਜ਼ਾਰ ਰੁਪਇਆ ਪਲੂਨ ਦਾ ਲਾਉਂਦੇ ਜਦੋਂ ਸੂੰਦੀ।
ਹੂੰ ਤੇ ਮੁੱਲ ਭਰਾ ਇਹਦਾ ਫਿਰ?
ਮੁੱਲ ਵਾ ਜੱਸ ਨੂੰ ਇਹਦਾ ਸੰਤਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਹਜ਼ਾਰ ਪੰਜ ਸੌ ਦਾ।
ਮਾਨਤਾਨ ਹੋ ਜੂ? ਸੰਤਾਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਬਹੁਤ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵੀ ਬਾਈ ਨੇ ਚੰਗਾ ਦੱਸਿਆ ਹੈਗਾ।
ਬਸ ਦੁੱਧ
ਤੇ ਚਵਾਈ ਚਵੂਈ ਚਵਾਈ ਚਵੂਈ ਕਿਵੇਂ?
ਗਿਆਰਾਂ ਕਿਲੋ ਆਪਾਂ ਜਾਂ ਕੰਡੇ ਲਾ ਦਾਂਗੇ ਦੋਨੇ ਟਾਈਮ ਦਾ। ਚੁਆਈ ਨੰਬਰ ਦੀ ਇੱਕ ਆ, ਸੋਨੇ ਵਰਗੀ ਆ, ਠੰਡੀ ਸਾਫ ਆ, ਬਰਫ ਵਰਗੀ, ਜਾਂ ਮਰਜ਼ੀ ਕੋਈ ਥੱਲੇ ਬੈਠਾ ਰਵੇ, ਲੱਤ ਨਹੀਂ ਚੱਕਣੀ ਆ।
ਹੂੰ ਸਹੀ ਗੱਲ ਆ।
ਦੇਖੋ ਚੋਣ ਕਿਹੋ ਜਿਹਾ ਲੱਗਿਆ ਨੂੰ।
ਹੂੰ ਚੋਣ ਬਹੁਤ ਚੰਗਾ ਹਨਾ।
ਹਾਂਜੀ, ਇਹ ਦੋ ਦੰਦ ਦਾ, ਤਾਜੀ ਸੂਈ, ਇਹਦੀ ਉਹ ਬੱਚੀ ਹੈ।
ਸਹੀ ਗੱਲ। ਪੰਜ ਨੰਬਰ, ਠੀਕ ਆ। ਆਹ ਬੱਚੀ ਹੈ ਜੀ।
ਹਾਂ, ਇਹਦੀ ਆ ਉਹ ਬੱਚੀ ਆ, ਅੱਜ ਸੂਈ ਨੂੰ ਹੋ ਗਏ ਦਸ ਗਿਆਰਾਂ ਦਿਨ। ਹੁਣ ਦੁੱਧ ਸਤਾਰਾਂ ਤੇ ਅਠਾਰਾਂ ਦੇ ਵਿੱਚ ਹੋਊਗਾ।
ਠੀਕ ਆ।
ਦੋ ਦੰਦ ਪਿਓਰ ਹੀ ਇਹ।
ਨੈਟ ਤਿਆਰ ਆ ਬਈ।
ਜਮਾਂ ਦੋ ਟਾਈਮ ਮਿਣ ਕੇ ਦੇਵਾਂਗੇ, ਚਾਰ ਟਾਈਮ ਚੁਆਈ ਕਰ ਲੇ, ਪਿਓਰ ਦੋ ਦੰਦ ਬੱਚਾ।
ਹੂੰ ਦੰਦਾਂ ਦੇ ਵਿੱਚ ਵਹਿੜ ਆ ਬਈ, ਸਹੀ ਗੱਲ ਆ। ਫੇਸ ਬੜਾ ਪਿਆਰਾ, ਰੰਗ ਰੂਪ ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਸਨੱਖੀ ਆ ਵਹਿੜ, ਤੋਰਾ ਤਾਰਾ ਬਹੁਤ ਚੰਗਾ। ਆਰਡਰ ਫਿਕਸ ਜਿਹਾ ਆਰਡਰ ਰੱਖਦੀ ਆ ਹਨਾ।
ਬਾਕੀ ਉਮਰ ਥੋੜੀ ਆ, ਉਮਰ ਫਿਕਸ ਆਰਡਰ, ਹਾਂ ਆਰਡਰ ਫਿਕਸ ਹੋਊਗਾ।
ਸਹੀ ਗੱਲ ਆ, ਆਰਡਰ ਹੈ।
ਦੁੱਧ ਸੋਲਾਂ ਸਤਾਰਾਂ ਦੇ ਵਿੱਚ ਆਪਾਂ ਠੰਡਾ ਦੇ ਦਾਂਗੇ, ਅਠਾਰਾਂ ਜਾਣੀ ਦੀ ਸੋਲਾਂ ਸਤਾਰਾਂ ਮਿਣ ਦਾਂਗੇ ਆਪਾਂ ਅਗਲੇ ਨੂੰ।
ਹੂੰ ਥਣ ਬਹੁਤ ਚੰਗਾ। ਚਵਾਈ ਚੁਈ ਕਿਵੇਂ?
ਇੱਕ ਨੰਬਰ ਵੀਰੇ, ਇੱਕ ਨੰਬਰ।
ਠੀਕ ਆ। ਮੁੱਲ ਇਹਦਾ?
ਪਸਮਾ ਕੇ ਵਾਲੀ ਜੋ ਬੱਚਾ ਲਾ ਲਿਆ ਜੋ ਦੁੱਗਣਾ ਕਰੂਗੀ।
ਠੀਕ ਆ।
ਇਹਦੀ ਬੱਚੀ ਆ ਗਈ ਮਗਰ, ਬਾਕੀ ਆ ਆ ਗਈ, ਇਹਦੀ ਵੀ ਮਗਰ ਬੱਚੀ ਆ ਗਈ।
ਹੂੰ ਮੁੱਲ ਇਹਦਾ ਮੁੱਲ ਦੱਸ ਦੇ ਬਾਈ, ਪਹਿਲਾਂ ਤਾਂ ਮੁੱਲ ਦੱਸ।
ਇਹ ਕੱਲ ਤੜਕੇ ਸੂਈ ਆ। ਇਹ ਆਪਾਂ ਬਾਈ ਆ ਮੁੱਲ ਕੁਛ ਕੇ ਪੈਂਹਠ ਹਜ਼ਾਰ ਦੀ ਦੇ ਦਾਂਗੇ, ਬਸ ਮਾਨਤਾਨ ਹੋਊ ਉਹਦੇ ਚ।
ਬਹੁਤ ਠੀਕ ਆ ਬਾਈ। ਅੱਗੇ ਵੀਰੇ ਲਾਸਟ ਤੇ ਕਿਹੜਾ ਸੂਆ ਸੂਈ ਆ?
ਹਾਂ, ਇਹ ਕ੍ਰਾਸ ਪਾਣਾ, ਇਹ ਪਹਿਲਣ ਆ ਗਈ, ਇਹਦੀ ਆ ਬੱਚੀ, ਇਹ ਕੱਲ ਤੜਕੇ ਸੂਈ ਆ।
ਹੂੰ ਬੱਚੀ ਹੋਈ ਆ ਮਗਰ?
ਹਾਂ, ਬੱਚੀ ਇਹਦੇ ਮਗਰ ਆ।
ਬੱਚੀ ਬਹੁਤ ਚੰਗੀ ਹੈ ਨਾ।
ਹਾਂ, ਬੱਚੀ ਬਹੁਤ ਬਰੀਡ ਬਰੂਡ ਵਾਲੀ ਆ, ਕਰਮਾਂ ਵਾਲੀ ਦੀ ਬੱਚੀ ਵੀ ਚੰਗੀ ਆ ਮਗਰ, ਆਪ ਵੀ ਚੰਗੀ ਆ।
ਬੱਚਾ ਬਾਈ ਬੱਚੀ ਆ, ਬੱਚੀ ਵੀ ਚੰਗੀ ਹੈ। ਹੂੰ ਠੀਕ ਆ।
ਨਵਾਂ ਹਾਂ, ਜਿਹਨੇ ਮੂਹਰੇ ਗਰਮੀ ਚ ਦੁੱਧ ਲੈਣਾ ਵੀ ਜਾਣੀ ਦੀ ਮਾੜੀ ਬਾਹਲਾ ਨਹੀਂ ਕਹਿੰਦੇ, ਪੰਦਰਾਂ ਸੋਲਾਂ ਕਿਲੋ ਤਾਂ ਆਰਾਮ ਨਾਲ ਦੇਈ ਜੋ।
ਹੂੰ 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 ਹੁਣ ਕਿੰਨਾ ਤਿਆਰ ਆ?
ਹੁਣ ਇਹ ਥੱਲੇ ਨੌ ਵੀ ਨੌ ਦਸ ਤੇ ਗਿਆਰਾਂ ਤਰੀਕ ਤੇ ਬੋਲੀ ਹੈਗੀ ਹੈਗੀ। ਬਾਕੀ ਕੱਲ੍ਹ ਹੀ ਸੂਈ ਹੈ, ਬੱਚੇ ਹੀ ਦੱਸੀ ਜਾਂਦਾ ਅਗਲੇ ਨੂੰ, ਬੱਚੀ ਦੱਸੀ ਜਾਂਦੇ ਬੱਚੀ।
ਠੀਕ ਆ। ਹਾਂ, ਨਾੜੂਆ ਨੂੜੂਆ ਨਾਲ ਹੀ ਆ ਬਈ।
ਹਾਂ, ਨਾੜੂਆ ਨਾਲ ਹੀ ਲਮਕੀ ਜਾਂਦਾ ਵਾਲੇ।
ਖੋਲ ਦੇ ਮੜੀ, ਤੋੜ ਕੇ ਦਿਖਾ ਦੇ। ਚਵਾਈ ਚੁਈ ਕਿਵੇਂ ਆ?
ਚਵਾਈ ਇੱਕ ਨੰਬਰ, ਠੰਡੀ ਸੀ,
ਆਰਡਰ ਕਮਾਲ ਦਾ ਤਿਆਰ ਕਰਿਆ, ਥਣ ਹਵਾਨਾ ਚੰਗਾ, ਚਵਾਈ ਵੀ ਬਾਈ ਕਹਿੰਦਾ ਨੰਬਰ ਵਨ ਆ। ਕੱਲਾ ਕੱਲਾ ਲੈ ਥਣ, ਮੁੱਠੀ ਵਾਲਾ ਥਣ।
ਪਸਮਾ ਕੇ ਬਹੁਤ ਸੋਹਣਾ ਕਰਦੀ ਹੈ।
ਠੀਕ ਆ। ਮੁੱਲ ਭਰਾ?
ਮੁੱਲ ਵਾਸੇ ਦਾ ਬਾਹਲਾ ਨਹੀਂ ਕਰਨਾ, ਛਿਆਲੀ ਹਜ਼ਾਰ ਦੀ ਦੇ ਦਾਂਗੇ ਬਾਈ। ਜੇ ਕੋਈ ਬਾਹਲਾ ਕਹੂਗਾ ਯਾਰ ਚਾਲੀ ਜਾਂ ਬਿਆਲੀ ਦੀ, ਆਪਾਂ ਉਹ ਨਹੀਂ ਕੰਮ ਕਰਨਾ, ਉਹਦੇ ਵਿੱਚ ਹਜ਼ਾਰ ਪੰਦਰਾਂ ਸੌ ਛੋਟ ਕਰਾਂਗੇ ਆਪਾਂ।
ਠੀਕ ਆ। ਹੂੰ, ਜਮਾ ਜਾਇਜ਼ ਮੁੱਲ ਆ, ਛਿਆਲੀ ਹਜ਼ਾਰ ਰੁਪਈਆ। ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਬੱਚਾ ਮਗਰ ਬੱਚੀ, ਸੂਈ ਸਵਾਈ ਚੰਗੀ ਆ ਬੈੜ, ਫੈਂਟ ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਣੀ, ਜ਼ਿਆਦਾ ਵੇਟ ਫੁੱਲ ਕਰ।
ਦੰਦਾਂ ਜੀ ਵਾਲੇ ਚੌਗੀ ਹੈ। ਹਾਂ, ਕ੍ਰਾਸ ਪਾਣਾ, ਬਾਕੀ ਚੰਗੀ ਆ, ਸੀਲ ਠੰਡੀ ਹੈਗੀ ਸਾਰੀ।
ਹੂੰ, ਠੀਕ
ਨਿਆਣਾ ਪਸਮਾਲਾ ਬੱਚਾ ਲਾ ਲਾ, ਐ ਨਹੀਂ ਵੀ ਲੱਤ ਗਾਂਹ ਛਾਂ ਕਰਨ ਵਾਲੀ ਹੈ।
ਠੀਕ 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 ਠੀਕ।
ਸਹੀ ਜਾਇਜ਼ ਰੇਟ।
ਬੈੜ ਆ ਵੀ ਬਹੁਤ ਚੰਗੀ ਆ, ਮੁੱਲ ਪੈਂਹਠ ਹਜ਼ਾਰ, ਬੱਚਾ ਇਹਦੇ ਮਗਰੀ ਬੱਚੀ ਆ, ਬੱਚੀ ਵੀ ਕੁਆਲਿਟੀ ਵਾਲੀ ਆ। ਆਹ ਬੈੜ ਵੀ ਤੋਕੜ ਗੱਭਣ ਆ, ਚੈੱਕ ਪਾਸ, ਦੁੱਧ ਵੀ ਬਾਈ ਗਿਆਰਾਂ ਬਾਰਾਂ ਲੀਟਰ ਦਾ।
ਬਾਕੀ ਐਡੀ ਹੈਡ ਹੁੰਦੀ ਨਹੀਂ ਬਾਈ, ਅਗਲਾ ਕਹਿ ਜਾਂਦਾ ਹਰੇਕ ਦੇ ਘਰ ਘਰ ਨਹੀਂ ਖੜੀ ਆ, ਤੂੰ ਲਾ ਲੈ ਮੰਨ ਲੈ ਸਾਢੇ ਪੰਜ ਪੌਣੇ ਛੇ ਫੁੱਟ, ਛੇ ਫੁੱਟ ਦਾ ਕਰ ਦੂਗਾ।
ਹੂੰ, ਲੈ ਸਹੀ ਗੱਲ ਆ, ਸਹੀ ਗੱਲ।
ਬਾਕੀ ਆ ਜਿਹੜੀ ਤੋਕੜ ਇਹਦੀ ਕੁਆਲਿਟੀ ਬਰੀਡ, ਫੇਸ ਵੀ ਦੇਖੋ ਇਹਦਾ ਕਿੰਨਾ ਸੋਹਣਾ ਤੇ ਕਿੰਨਾ ਵਧੀਆ।
ਆਹ ਬੈੜ ਵੀ ਜਾਇਜ਼ ਆ, ਮੁੱਲ ਵੀ ਇਹਦਾ ਜਾਇਜ਼ ਹੀ ਆ। ਹੂੰ
ਸਾਡੇ ਖੁਸ਼ਦੀਪ ਕੋਲੋਂ ਚੱਲੀ ਸੀ ਜਿਹੜਾ ਮਸ਼ਹੂਰ ਆ ਗਾਈਆਂ ਵਾਲਾ।
ਹੂੰ ਆਹ ਵੀ ਝੋਟੀਆਂ ਵੀ ਚੰਗੀਆਂ ਹਨਾ।
ਬਾਕੀ ਕਟੀਆਂ ਵੀ ਚੰਗੀਆਂ। ਹਾਂ, ਹਰਿਆਣੇ ਦੀਆਂ ਦੋਨਾਂ, ਬੰਦਾ ਪਾਲਣ ਵਾਲਾ ਉਹਨੂੰ ਆਪਾਂ ਉਹ ਜਿਹੇ ਹਿਸਾਬ ਨਾਲ ਦੇ ਦਾਂਗੇ ਜਾਇਜ਼ ਰੇਟ ਤੇ।
ਹੂੰ, ਝੋਟੀਆਂ ਬਹੁਤ ਚੰਗੀਆਂ। ਠੀਕ ਆ, ਠੀਕ।
ਜੇ ਮੁੱਲ ਲਾਊਗਾ, ਜੇ ਕਹੀ ਜਾਵੇ ਮੁਕੋ ਪੈਂਤੀ ਤੀਹ ਦੇ ਦੇ, ਫਿਰ ਆਪਾਂ ਵੇਚਦੇ ਵੀ ਨਹੀਂ।
ਹੂੰ, ਸਹੀ ਗੱਲ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਨੰਬਰ ਦੋਨੇ ਚਲਾ ਦਿਓ।